ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਠੱਠੀਆਂ ਮਹੰਤਾਂ। ਠੱਠੀਆਂ ਮਹੰਤਾਂ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਸਰਹਾਲੀ ਦੇ ਨਜ਼ਦੀਕ ਨੌਸ਼ਹਿਰੇ ਪੰਨੂਆਂ ਦੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਅਰਸ਼ਵੀਰ ਦੇ ਕੋਲ ਆਇਆ ਦੋਸਤੋ। ਇਸ ਘਰੋਂ ਇੱਕ ਪਹਿਲਾਂ ਆਪਾਂ ਵੀਡੀਓ ਪਾਈ ਸੀਗੀ, ਵਪਾਰ ਦਾ ਕੰਮ ਪੁਰਾਣਾ ਵੀਰ ਹੋਣੀ ਕਰਦੇ ਆ, ਠੀਕ ਹੈ ਜੀ। ਤੇ ਜੱਦੀ ਪੁਸ਼ਤੀ ਕੰਮ ਜਿਹੜਾ ਤੁਰਿਆ ਆ ਰਿਹਾ ਬੈਕ ਸਾਈਡ। ਤੇ ਅੱਜ ਜਿਹੜੀ ਇੱਕ ਵੀਡੀਓ ਆਪਾਂ ਬਣਾ ਰਹੇ ਹਾਂ, ਠੀਕ ਹੈ ਜੀ, ਇਹਦੇ ਵਿੱਚ ਇੱਕ ਆਪਾਂ ਤੁਹਾਨੂੰ ਝੋਟੀ ਦਿਖਾਵਾਂਗੇ। ਦੂਜਾ ਸੂਆ ਝੋਟੀ ਸੂਈ ਆ, ਸੱਜਰ ਤਾਜੀ ਆ। ਸੋ ਪੂਰੀ ਡਿਟੇਲ ਓਨਰ ਤੋਂ ਲੈ ਲਾਂਗੇ ਆਪਾਂ। ਤੇ ਇਸ ਵਕਤ ਜਿੰਨੇ ਦੁੱਧ ਤੇ ਚੱਲ ਰਹੀ ਆ, ਕੋਈ ਭਰਾ ਆਪਦੀ ਦੋ ਟਾਈਮ ਚਾਹੇ ਕੋਈ ਵੀਰ ਆਪਣਾ ਚਾਰ ਟਾਈਮ ਚੋ ਕੇ ਤਸੱਲੀ ਕਰ ਸਕਦਾ। ਤੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਵੀ ਚੁਆਈ ਵੀ ਦਿਖਾਵਾਂਗੇ ਵੀ ਚੋਣ ਚਾਣ ਕਿਹੋ ਜੀ ਆ, ਠੀਕ ਹੈ ਜੀ। ਕਿਸੇ ਰਕਮ ਦਾ ਕੋਈ ਭੂਰ ਛੱਟਾ ਉਹ ਵਿੱਚ ਆਪਾਂ ਤੁਹਾਨੂੰ ਦੱਸ ਦਵਾਂਗੇ ਜੇਕਰ ਪਸ਼ੂ ਦੇ ਵਿੱਚ ਹੁੰਦੀ ਹੈ ਕੋਈ ਗੱਲਬਾਤ। ਤੇ ਠੱਠੀਆਂ ਮਹੰਤਾਂ ਤੁਸੀਂ ਖਾਸ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਤੇ ਤਕਰੀਬਨ main national highway Bathinda Amritsar national highway ਦੇ ਉੱਪਰ ਹੀ ਪਿੰਡ ਠੱਠੀਆਂ ਮਹੰਤਾਂ, ਤੇ ਘਰ ਤੁਸੀਂ ਵਿਜ਼ਿਟ ਕਰ ਲਿਓ। ਨੰਬਰ ਬਿਲਕੁਲ ਸਕਰੀਨ ਦੇ ਉੱਤੇ ਚੱਲਣਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਠੀਕ ਹੈ ਜੀ, 10 ਜਨਵਰੀ, ਤੇ ਸਮਾਂ ਕੋਈ ਮਾਰਨਿੰਗ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਕੋਈ 10:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਅਰਸ਼ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ ਭਾਜੀ, ਠੀਕ ਠਾਕ?
ਹਾਂਜੀ, ਵਧੀਆ ਵਧੀਆ ਵੀਰ ਜੀ, ਵਧੀਆ ਜੀ।
ਲੈ ਵੀ ਅਰਸ਼, ਉਦੋਂ ਵੀ ਇੱਕ ਆਪਾਂ ਅਪਡੇਟ ਪਾਈ ਸੀ ਭੈਣ ਭਰਾਵਾਂ ਦੇ ਸਾਹਮਣੇ, ਇੱਕ ਝੋਟੀ ਆਪਾਂ ਪੇਸ਼ ਕੀਤੀ ਸੀ ਵੀ ਚੰਗੇ ਵਜਨ ਲੋਡ ਦੇ ਵਿੱਚ ਸੀਗੀ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਤੇ ਤਕਰੀਬਨ ਮੈਨੂੰ ਲੱਗਦਾ ਵੀ ਮਾਲ ਇਸੇ ਤਰ੍ਹਾਂ ਕੋਈ ਇੱਕ ਦੋ ਚੰਗੀਆਂ ਝੋਟੀਆਂ ਆਉਂਦੀਆਂ ਤੇ ਇਸੇ ਤਰ੍ਹਾਂ ਹੀ ਜਾਂਦੀਆਂ ਨੇ।
ਹਾਂਜੀ ਹਾਂਜੀ ਵੀਰ ਜੀ, ਤੁਹਾਨੂੰ ਪਤਾ ਵਧੀਆ ਪਾਈ ਦੀ ਵੀਡੀਓ, ਉਦੋਂ ਵੀ ਪਾਈ ਵਧੀਆ ਵੇਖੀ ਤੇ ਤਾਈਓ ਜਿਹੜਾ ਬ੍ਰਾਂਡ ਉਹ ਚੀਜ਼ ਹੀ ਪਾਈਦਾ ਬਾਈ।
ਆਹ ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ ਅਰਸ਼ ਭਾਈ, ਜਿਹੜੀ ਇਹ ਝੋਟੀ ਆਪਣੇ ਕੋਲ ਆਈ ਆ, ਇਹਦਾ ਇੱਕ ਤਾਂ ਸੂਆ ਤੇ ਇੱਕ ਸਮਾਂ ਦੱਸ ਦਈਏ ਵੀ ਕਦੋਂ ਕੁ ਦੀ ਸੂਈ ਹੈ।
ਵੀਰ ਜੀ, ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ 10 ਕੁ ਦਿਨ ਹੋ ਗਏ ਵੀਰ ਜੀ ਸੂਈ ਨੂੰ। 11-12 ਕਿਲੋ ਜਿਹੜਾ ਦੁੱਧ ਠੰਡਾ ਜੀ ਹਾਜ਼ਰ ਜਿਹੜਾ ਇਸ ਟਾਈਮ।
ਇਸ ਟਾਈਮ ਠੀਕ ਹੈ ਜੀ,
ਹਾਂਜੀ, ਹੈਗਾ 12 ਕਿਲੋ, ਪਰ ਆਪਾਂ ਤਾਂ 11 ਕਿਲੋ ਠੰਡਾ ਦੁੱਧ ਵੀਰ ਜੀ।
ਠੀਕ ਹੈ ਜੀ,
ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਚਵਾ ਕੇ ਲੈ ਸਕਦਾ ਜੀ ਸਾਡੇ।
ਠੀਕ ਹੈ ਜੀ।
ਹਾਂਜੀ।
ਸੂਆ ਦੂਜਾ, ਮਗਰ ਕੱਟਾ ਇਹਦੇ ਹਨ, ਕੱਟੀ ਆ, ਇੱਕ ਰੰਗ ਆ ਬਿਲਕੁਲ ਜੈਡ ਬਲੈਕ ਨਾ।
ਹਾਂਜੀ ਹਾਂਜੀ, ਕੱਟੀ ਕੱਟੀ ਵੀਰ ਜੀ, ਕੱਟੀ ਆ ਮਗਰ। ਹਾਂਜੀ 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 ਵੀਰ ਜੀ।
ਲਓ ਦੋਸਤੋ, ਮਗਰ ਕੱਟੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਤੇ ਦੂਜਾ ਸੂਆ ਇਹ ਝੋਟੀ ਆ, ਠੀਕ ਹੈ ਜੀ।
ਹਾਂਜੀ ਵੀਰ ਜੀ।
ਮੂੰਹੋਂ ਦੰਦੀ ਤਾਂ ਜਵਾਨ ਹੀ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਕੱਦ ਦੀ ਗੱਲ ਕਰ ਲਈਏ ਤੇ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਵੱਡੀਆਂ ਝੋਟੀਆਂ ਦੇ ਵਿੱਚ ਹੀ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਪਤਲਾ ਪਿੰਡਾ ਬਿਲਕੁਲ।
ਵੀ ਦੁੱਧ ਦੱਧ ਬਹੁਤ ਕੱਢੂਗੀ ਵੀਰ ਜੀ।
ਹਾਂਜੀ, ਥੋੜਾ ਜਿਹਾ ਇੱਕ ਵਾਰੀ ਆਪਾਂ ਤੁਹਾਨੂੰ ਲਾਗਿਓਂ ਵਿਖਾ ਦਈਏ। ਆਹ ਵੇਖੋ, ਹਵਾਨੇ ਚੱਡੇ ਚ ਬਹੁਤ ਜ਼ਿਆਦਾ ਸਾਫ ਸੁਥਰੀ ਆ। ਚਾਰ ਚੁਫੇਰਿਓਂ ਆਪਾਂ ਤੁਹਾਨੂੰ ਆਲ ਰਾਊਂਡ ਤੋਂ ਦਿਖਾ ਦਿੰਨੇ ਆ। ਤੇ ਜਿਵੇਂ ਹੁਣ ਮਾਰਨਿੰਗ ਦੀ ਚਵਾਈ ਦੋਸਤੋ ਥੋੜੀ ਰੋਕੀ ਸੀਗੀ ਬਿਲਕੁਲ ਵੀਡੀਓ ਦੇ ਵਿੱਚ ਵਿਖਾਉਣ ਦੇ ਖਾਤਰ। ਤੇ ਬਣਿਆ ਥਣਿਆ ਪਸ਼ੂ ਤੁਸੀਂ ਟਾਈਮ ਤੋਂ ਟਾਈਮ ਇਸੇ ਤਰ੍ਹਾਂ ਹੀ ਵੇਖ ਸਕਦੇ ਜੇ, ਠੀਕ ਆ।
ਵੀਰ ਜੀ ਭਾਵੇਂ ਕੋਈ 4 ਟਾਈਮ ਚੋਵੇ, 5 ਟਾਈਮ ਚੋਵੇ ਵੀਰ ਜੀ, ਕੋਈ ਗੱਲ ਹੀ ਨਹੀਂ।
ਹਾਂ, ਮਿਲਦੀ ਮੁਲਦੀ ਠੰਡੀ ਧੀਰੀ ਮਿੱਠੀ ਆ ਪੂਰੀ।
ਮੈਂ ਨਾ ਵੀਰ ਜੀ ਬਿਲਕੁਲ ਠੰਡੀ, ਭਾਵੇਂ ਨਿੱਧਰੇ ਰੱਸਾ ਛੱਡ ਕੇ ਚੋਈ ਜਾਓ ਵੀਰ ਜੀ।
ਠੀਕ ਹੈ ਜੀ,
ਵੀਰ ਜੀ ਕਿਸੇ ਨੇ ਆਨਲਾਈਨ ਮੰਗਾਉਣੀ ਕੋਈ ਗੱਲ ਨਹੀਂ, ਗਾਰੰਟੀ ਤੇ 11-12 ਕਿਲੋ ਜਦੋਂ ਮਰਜ਼ੀ ਮੰਗਾ ਸਕਦਾ ਵੀਰ ਜੀ।
ਆ ਠੀਕ ਆ, ਠੀਕ ਆ।
ਹਾਂਜੀ ਵੀਰ ਜੀ।
ਚਲੋ ਬਾਕੀ ਆਪਾਂ ਅਰਸ਼ ਹਮੇਸ਼ਾ ਕਹਿੰਦੇ ਆ ਵੀ ਦੁੱਧ ਅੱਗੇ ਗਾਂ ਸੇਵਾ ਦਾ ਜਾਂ ਪਾਏ ਦਾ, ਹਨਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਤੇ ਫਿਲਹਾਲ
ਇਹ ਵੀਰ ਜੀ 15 ਵੀ ਦੇ ਸਕਦੀ ਆ, 16 ਵੀ ਦੇ ਸਕਦੀ ਵੀਰ ਜੀ, ਸੇਵਾ ਤੇ ਆ ਵੱਡੇ ਵੀਰੇ।
ਹਾਂ ਸੇਵਾ ਤੇ ਆ ਬਿਲਕੁਲ।
ਹਾਂਜੀ, ਪਰ ਜਿਹੜਾ ਹਾਜ਼ਰ ਹੁਣ 11-12 ਕਿਲੋ ਦੁੱਧ ਠੰਡਾ ਵੀਰ ਜੀ, ਭਾਵੇਂ ਕੋਈ 4 ਟਾਈਮ ਚੋਲੇ, 5 ਟਾਈਮ ਚੋਲੇ, ਜਿੱਦਾਂ ਮਰਜ਼ੀ ਚੋਲੇ ਵੀਰ ਜੀ।
ਹਾਂ ਹਾਂ ਹਾਂ, ਲਓ ਜੀ, ਆ ਕਰੋ ਚੈੱਕ, ਠੀਕ ਆ ਜੀ। ਬਾਕੀ ਡਿਜ਼ਾਈਨ ਡਿਜ਼ਾਈਨ ਬੜਾ ਚੰਗਾ, ਥੱਲਿਓਂ ਤੁਸੀਂ ਵੇਖ ਸਕਦੇ ਜੀ। ਅਡਰ ਉਡਰ ਦੀ ਕੁਆਲਿਟੀ ਵੇਖੋ, ਠੀਕ ਆ ਜੀ। ਧੱਕ ਧੁੱਕ ਓਨੀ ਗਾਂਹ ਤੇ ਓਨੀ ਪਿਛਾਂ, ਬਿਲਕੁਲ ਪੱਟਾਂ ਦੇ ਵਿਚਕਾਰ ਸੈਂਟਰ ਦੇ ਵਿੱਚ ਲੇਵੇ ਦਾ ਟਿਕਾ ਹੈ।
ਬੰਦ ਲੇਵੇ ਦੀ ਆ ਕਰਮਾਂ ਵਾਲੀ, ਮੁੱਠੀ ਮੁੱਠੀ ਥਣ ਆ ਤੇ ਦੂਜਾ ਸੂਆ ਸੂਈ ਆ, ਠੀਕ ਆ ਜੀ। ਬੱਚਾ ਤੁਹਾਨੂੰ ਇੱਕ ਵਾਰੀ ਦਿਖਾ ਦਈਏ, ਮਗਰ ਇਹਦੇ ਕੱਟੀ ਫੀਮੇਲ ਕਾਫ ਆ।
ਕੱਟੀ ਆ ਵੀਰ ਜੀ, ਕੱਟੀ ਆ ਵੀਰ ਜੀ, ਕੱਟੀ ਬਹੁਤ ਪਾਲੀ ਉਹਨਾਂ ਰਹੀ ਨਾ ਵੀਰ ਜੀ।
ਆ ਦੇਖੋ, ਆ ਬੱਚਾ ਜੇ ਮਗਰ, ਠੀਕ ਆ ਜੀ। ਸੋ 10 12 12 ਕੁ ਦਿਨਾਂ ਦਾ ਜਿਹੜਾ ਸਮਾਂ ਹੋ ਗਿਆ ਇਸ ਝੋਟੀ ਨੂੰ ਸੂਈ ਨੂੰ। ਤੇ ਇੱਧਰ ਬਹਿਣੀ ਵਾਲੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਵੇਖੋ ਜੀ। ਸੋ ਨਾਲ ਦੀ ਨਾਲ ਆਪਾਂ ਤੁਹਾਨੂੰ ਚਵਾਈ ਵੀ ਦਿਖਾਵਾਂਗੇ ਲਾਸਟ ਤੱਕ, ਮੇਰਾ ਵੀਰ ਤੁਸੀਂ ਜੁੜੇ ਰਹੋ, ਠੀਕ ਹੈ ਜੀ।
ਮੈਂ ਨਾ ਵੀਰ ਜੀ ਬਿਲਕੁਲ ਬਰਾਬਰ ਸਾਰਾ ਕੁਝ ਵੀਰ ਜੀ।
ਤੇ ਚੋਣ ਜਾਣ ਕਿਹੋ ਜਿਹੀ ਸ਼ੈ ਉਹ ਵੀ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿਆਂਗੇ। ਵੈਸੇ ਥਣਾਂ ਤੋਂ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ ਵੀ ਚਵਾਈ ਚਵਾਈ ਦੀ ਵੀ ਬੰਬੇ ਪਾਸ ਹੀ ਹੋਊਗੀ, ਠੀਕ ਆ। ਤੇ ਅੱਛਾ ਆਪਣਾ ਵੀਰ ਇਹਦੀ ਕੀ ਡਿਮਾਂਡ ਕੀ ਕਰਦੇ ਆ, ਦਵਾਂਗੇ ਕਿੰਨੇ ਦੀ ਅੱਜ?
ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਡੇਢ ਕਰਾ ਲਓ ਵੀਰ ਜੀ, ਜਿੰਨਾ 1.40 ਕਰਾ ਲਓ, ਡੇਢ ਕਰਾ ਲਓ, ਪਰ ਵੀਰ ਜੀ ਹਾਂ ਨਾ ਜਿਹੜਾ 1.30 ਦੀ ਆਪਾਂ ਦੇ ਦੇਣੀ ਵੀਰ ਜੀ।
ਹਾਂਜੀ,
ਬਾਕੀ ਮਾਨ ਤਾਨ ਪੂਰਾ ਹੋਊ ਵੀਰ ਆਏ ਗਏ ਦਾ।
1.30 ਚੋਂ, ਠੀਕ ਹੈ ਜੀ।
ਹਾਂਜੀ ਵੀਰ ਜੀ, ਹਾਂਜੀ।
ਲਓ ਜੀ, 1,30,000 ਦੋਸਤੋ ਦੀ ਡਿਮਾਂਡ ਆ, ਵੀ ਲੈਣ ਦੇਣ 1,30,000 ਆ, ਉਹਦੇ ਵਿੱਚੋਂ ਛੋੜ ਛੱਪਾ ਵੀਰਾਂ ਦਾ ਵੀ ਆਪਾਂ ਕਰਾਂਗੇ,
ਬਾਕੀ ਹਾਂਜੀ ਪੂਰਾ ਮਾਣ ਹੋਊ ਵੀਰ ਜੀ, ਕੋਈ ਆਏ ਗਿਆ ਦਾ ਭਰਾ ਦਾ ਜੀ।
ਠੀਕ ਹੈ ਜੀ। ਵੀ ਖੁੱਲਾ ਹੀ ਕਰਿਆ ਜੇ, ਵੀ ਇਹ ਨਾ ਵੀ 2-400 ਰੁਪਏ ਦਾ ਇੱਕ ਤਾਂ ਮਾਨਤਾਨ ਹੁੰਦਾ, ਇੱਕ ਹੁੰਦਾ ਵੀ ਚਲੋ ਭੈਣ ਭਰਾ ਆਪਣਾ ਸੌਦਾ ਕਰੇ ਸਹੀ ਆਪਣੇ ਨਾਲ, ਬਾਕੀ ਜਿੱਥੋਂ ਤੱਕ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਵੀਰ ਜੀ, ਖੁੱਲਾ ਹੋਊ ਵੱਡੇ ਵੀਰ। ਨਹੀਂ ਨਹੀਂ ਨਹੀਂ। ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ। ਯਾਰ ਵਾਲਾ ਹੀ ਕਰਦਾ ਵੀਰ ਜੀ, ਇਹ ਕਿਹੜੀ ਗੱਲ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਤੇ ਅਰਸ਼ ਭਾਈ ਇੱਧਰੋਂ ਇੱਕ ਵਾਰੀ ਹੋਰ ਹਿਲਾ ਦੇ ਪਰਾਂ ਨੂੰ ਮਾੜਾ ਜਿਹਾ ਦਿਖਾ ਦਈਏ। ਸੋ ਢਾਂਚਾ ਢੂੰਚਾ ਬੜਾ ਸੋਹਣਾ ਦੋਸਤੋ ਝੋਟੀ ਦਾ, ਮੇਰਾ ਭਰਾ ਕੋਈ ਵੀ ਦੂਰੋਂ ਨੇੜਿਓਂ ਆ ਜਾਂਦਾ, ਸੂਈ ਸਵਾਈ ਆ ਤੇ ਬੇਫਿਕਰੀ ਆ ਮੇਰਾ ਭਰਾ, ਇਹ ਨਹੀਂ ਹੈਗਾ ਕੋਈ ਝਿਜਕ ਆ।
ਵੀਰ ਜੀ, ਗਰੰਟੀ ਪੂਰੀ, ਇਹੋ ਜੀ ਗੱਲ ਕੋਈ ਨਹੀਂ ਵੀਰ ਜੀ।
ਤੇ ਠੀਕ ਹੈ ਜੀ, ਬੇਸ਼ੱਕ ਨਾਲ ਦੀ ਨਾਲ ਵੀ ਆਪਾਂ ਤੁਹਾਨੂੰ ਚਵਾਈ ਦਿਖਾ ਦੇਣੀ ਆ, ਤੁਹਾਡਾ ਬਿਲਕੁਲ ਮਤਲਬ ਆ, ਬਿਲਕੁਲ ਹੱਕ ਬਣਦਾ ਇੱਥੇ ਚੋ ਕੇ ਵੇਖਣ ਦਾ। ਤੇ ਵੀਡੀਓ ਕਾਲ ਤੇ ਕਿਸੇ ਭਰਾ ਨੇ ਚੋ ਕੇ ਵੇਖਣੀ ਆ, ਲਾਈਵ ਤੁਸੀਂ ਚੋ ਆ ਕੇ ਵੇਖਣੀ ਆ, ਤੇ ਬੇਸ਼ੱਕ ਇੱਕ ਦੋ ਟਾਈਮ ਜਿਹੜੀ ਤੁਸੀਂ ਚਵਾ ਕੇ ਦੂਰ ਦਰਾਡੋਂ ਵੇਖ ਸਕਦੇ ਜੇ, ਪੱਕਾ ਸਾਈ ਵੀ ਇਹਨਾਂ ਪਾ ਲਿਓ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਹੁਤ ਸੋਹਣੀ ਚੰਗੀ ਇਹ ਝੋਟੀ ਆ, ਸੈਕੰਡ ਟਾਈਮਰ, ਦੂਜਾ ਸੂਆ ਸੂਈ ਤੇ ਮੁੱਲ ਇਹਦਾ ਦੱਸ ਹੀ ਦਿੱਤਾ ਤੁਹਾਨੂੰ 1,30,000 ਆ।
ਵੀਰ ਜੀ, ਆਪਾਂ ਚੀਜ਼ ਹੀ ਵਧੀਆ ਵੀਰ ਜੀ, ਵਧੀਆ ਚੀਜ਼ ਪਾਉਣੇ ਆਪਾਂ, ਤੁਹਾਨੂੰ ਪਤਾ ਅੱਗੇ ਵੀ ਮੱਝ ਪਾਈ ਉਹ ਵੀ ਸੇਲ ਹੋ ਗਈ ਵੀਰ।
ਨਹੀਂ, ਸਾਫ ਸੁਥਰੇ ਪਸ਼ੂ ਆ, ਬਿਲਕੁਲ ਜੀ ਬਿਲਕੁਲ। ਤੇ ਅਰਸ਼ ਭਾਈ ਇਹਦੇ ਇੱਕ ਇਹਦਾ ਆਪਣਾ ਸੰਪਰਕ ਨੰਬਰ ਆਪਣੇ ਜ਼ਰੂਰ ਕਰ ਦਈਏ ਸਾਂਝੇ।
ਵੀਰ ਜੀ 9816 69717 ਵੀਰ ਜੀ।
ਆ ਠੀਕ ਹੈ ਜੀ, ਇਹ ਕੰਟੈਕਟ ਨੰਬਰ ਆਪਣਾ ਹੀ ਹੈ ਨਾ, ਠੀਕ ਹੈ।
ਹਾਂਜੀ ਹਾਂਜੀ ਵੀਰ ਜੀ।
ਲਓ ਵੀ ਦੋਸਤੋ, ਇਹ ਫੋਨ ਨੰਬਰ ਆ, ਨੰਬਰ ਆਪਣਾ ਬਿਲਕੁਲ ਸਕਰੀਨ ਦੇ ਥੱਲੇ ਚੱਲਦਾ ਹੁੰਦਾ, ਠੀਕ ਹੈ ਜੀ, ਓਨਰ ਦਾ, ਮਾਲਕ ਦਾ। ਤੇ ਨੰਬਰਾਂ ਤੇ ਤੁਸੀਂ ਐਨੀ ਟਾਈਮ ਕਾਲ ਕਰੋ, ਗੱਲਬਾਤ ਕਰੋ, ਇੱਥੇ ਵਿਜ਼ਿਟ ਕਰੋ ਤੇ ਤਸੱਲੀ ਕਰੋ। ਸੋ ਬਾਕੀ ਚੌਂ ਕੰਨੀਆਂ ਤੋਂ ਪੂਰੀ ਆ ਕਰਮਾਂ ਵਾਲੀ ਝੋਟੀ, ਠੀਕ ਹੈ ਜੀ, ਆਪਾਂ ਤੁਹਾਨੂੰ ਦਿਖਾਈ ਦਿੱਤੀ ਆ। ਹਵਾਨੇ ਚੱਡੇ ਦੀ ਸਾਫ ਸੁਥਰੀ ਆ, ਬਾਡੀ ਬੂਡੀ ਸਟਰਕਚਰ ਚੰਗਾ ਝੋਟੀ ਦਾ, ਮੂੰਹ ਮੱਥੇ ਦੀ ਚੰਗੀ ਹੈ, ਠੀਕ ਹੈ ਜੀ, ਗੋਲ ਗਾਲ ਬਿਲਕੁਲ ਸਿੰਗ ਤੇ ਕੱਟੀ ਵੀ ਪੂਰੀ ਉਂਦਲ ਹੇਰ ਆ, ਮਗਰ ਕੱਟੀ ਵੀ ਪੂਰੀ ਜੰਮੀ ਪਲੀ ਹੈ, ਠੀਕ ਹੈ ਜੀ, ਚੰਗੀ ਹੈ, ਕੋਈ 10-12 ਦਿਨਾਂ ਦਾ ਸੂਆ ਤੁਹਾਨੂੰ ਦੱਸ ਹੀ ਦਿੱਤਾ। ਸੋ ਇਹ ਇੱਕ ਝੋਟੀ ਅੱਜ ਵੀਰ ਹੋਣੀ ਸੇਲ ਕਰਦੇ ਸੀਗੇ। ਸੋ ਬਾਕੀ ਚਵਾਈ ਤੁਸੀਂ ਅੱਗੇ ਦੇਖ ਲਿਓ, ਠੀਕ ਹੈ ਜੀ, ਪੂਰੀ ਚਵਾਈ ਜਿਹੜੀ ਆ ਵੀਡੀਓ ਦੇ ਵਿੱਚ ਆਪਾਂ ਕਰਕੇ ਦਿਖਾ ਦਿੱਤੀ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।